ਗੱਲ ਚੱਲੀ ਹੈ ਅਕਾਲ ਤਖਤ ਸਾਹਿਬ ਦੀ। ਮੇਰੇ ਖਿਆਲ ਅਸੀਂ ਥੋੜਾ ਜਿਹਾ ਕਨਫਿਊਜ਼ਨ ਚ ਹੈਗੇ। ਅਕਾਲ ਤਖਤ ਇੱਕ ਇੰਸਟੀਟਿਊਸ਼ਨ ਹੈ, ਇੱਕ ਸੰਸਥਾ ਹੈ। ਆਪਾਂ ਇਹਦੇ ਨਾਲ ਨਾ ਆਪਾਂ ਜਥੇਦਾਰ ਨੂੰ ਜਾਂ ਮੁੱਖ ਸੇਵਾਦਾਰ ਨੂੰ ਜੋੜ ਕੇ ਨਾ ਆਪਾਂ ਉਹ ਕਨਫਿਊਜ਼ਨ ਚ ਨਾ ਰਹੀਏ ਕਿ ਵੀ ਉਹ ਜਥੇਦਾਰ ਜੀ ਬੜਾ ਵੱਡਾ ਇੱਕ ਸਾਡੇ ਲਈ ਸ਼ਖਸ ਹੈਗਾ ਕਿ ਜਿਹੜਾ ਕਿ ਸਾਡੀ ਕੌਮ ਨੂੰ ਅੱਗੇ ਅਗਵਾਈ ਦੇਗਾ। ਅਕਾਲ ਤਖਤ ਦਾ ਇੰਸਟੀਟਿਊਸ਼ਨ ਜਿਹੜਾ ਹੈਗਾ, ਜਿਹੜਾ ਗੁਰੂ ਸਾਹਿਬ ਨੇ ਸਿਰਜਿਆ ਸੀਗਾ, ਉਹ ਇੱਕ ਮੀਰੀ ਦਾ ਸਿਧਾਂਤ ਦੇ ਉੱਤੇ, ਕਿਉਂਕਿ ਆਪਾਂ ਸਾਰੇ ਸਮਝਦੇ ਹਾਂ ਕਿ ਵੀ ਸਿੱਖ ਜਿਹੜਾ ਹੈਗਾ ਉਹ ਮੀਰ ਤੇ ਪੀਰ ਦਾ ਸੁਮੇਲ ਹੈ। ਪਰ ਉੱਥੋਂ ਜਿਹੜਾ ਸੀਗਾ ਗੁਰੂ ਸਾਹਿਬ ਨੇ ਜਿਹੜੇ ਟੈਂਪੋਰਲ ਫੈਸਲੇ ਸੀਗੇ ਉਹਨਾਂ ਨੇ ਸੁਣਾਣੇ ਸ਼ੁਰੂ ਕੀਤੇ ਸੀਗੇ। ਇਹ ਵੀ ਅਸੀਂ ਜਾਣਦੇ ਹਾਂ ਕਿ ਅਕਾਲ ਤਖਤ ਹਮੇਸ਼ਾ ਸਿੱਖਾਂ ਕੋਲ ਵੀ ਨਹੀਂ ਰਿਹਾ। ਸੋ ਜਿਹੜਾ ਉੱਥੇ ਫੈਸਲਾ ਹੁੰਦਾ ਹੈ ਉਹ ਸਮੁੱਚੇ ਸਿੱਖ ਪੰਥ ਦਾ ਹੁੰਦਾ ਹੈ। ਕਹਿਣ ਦਾ ਮੇਰਾ ਭਾਵ ਹੈਗਾ ਕਿ ਸਰਬੱਤ ਖਾਲਸਾ ਜਿਹੜਾ ਹੈਗਾ ਨਾ ਉਹ ਸੁਪਰੀਮ ਹੈ। ਜਿੱਥੇ ਆਪਾਂ ਮੰਨਦੇ ਹਾਂ ਕਿ ਗੁਰੂ ਸਾਹਿਬ 20 ਵਿਸਵੇ ਨੇ ਤੇ ਸੰਗਤ ਨੂੰ ਉਹਨਾਂ ਨੇ 21 ਵਿਸਵੇ ਦਾ ਦਰਜਾ ਦਿੱਤਾ। ਸੋ ਸੰਗਤੀ ਫੈਸਲਾ ਜਿਹੜਾ ਹੈਗਾ ਉਹ ਸਾਡਾ ਐਕਚੁਅਲੀ ਸਪੀਕਿੰਗ ਜਿਹੜੀ ਆਪਾਂ ਗੱਲ ਕਰਦੇ ਹਾਂ ਕਿ ਠੀਕ ਹੈ, ਭਾਵੇਂ ਮੇਰੇ ਛੋਟੇ ਵੀਰ ਨੇ ਗੱਲ ਕੀਤੀ ਹੈ ਕਿ ਵੀ ਉਹ ਡੈਮੋਕ੍ਰੇਸੀ ਸਾਡਾ ਕਦੀ ਨਹੀਂ ਸੀਗਾ, ਸਿਲੈਕਸ਼ਨ ਸਾਡਾ ਸੀਗਾ, ਪਰ ਡੈਮੋਕ੍ਰੇਸੀ ਇਨ ਅ ਵੇ ਜਿਹੜੀ ਗੱਲ ਪਹਿਲਾਂ ਵੀ ਇੱਥੇ ਪੰਜ ਪ੍ਰਧਾਨੀ ਦੀ ਹੋਈ ਹੈ, ਉਹ ਡੈਮੋਕ੍ਰੈਟਿਕ ਹੀ ਸਿਸਟਮ ਹੈਗਾ, ਹੋਰ ਕੀ ਹੈਗਾ। ਅਸੀਂ ਸਾਰਿਆਂ ਨੇ ਸਾਂਝੇ ਤੌਰ ਤੇ ਇਕੱਠੇ ਹੋ ਕੇ ਅਸੀਂ ਜਿੱਦਾਂ ਅਸੀਂ ਫੈਸਲੇ ਲੈਂਦੇ ਸੀਗੇ, ਤੇ ਹੁਣ ਵੀ ਮੈਂ ਸਮਝਦਾ ਕਿ ਵੀ ਜਿੱਦਾਂ 2 ਸਾਲ ਪਹਿਲਾਂ ਅਨੰਦਪੁਰ ਸਾਹਿਬ ਦੇ ਵਿੱਚ ਦਲਜੀਤ ਬਿੱਟੂ ਨੇ ਇੱਕ ਕਰਾਇਆ ਸੀਗਾ ਤੇ ਪਿਛਲੇ ਸਾਲ ਮੰਧੀਰ ਨੇ ਕਰਾਇਆ ਸੀਗਾ ਆਪਣੇ ਨਵਾਂ ਸ਼ਹਿਰ ਦੇ ਵਿੱਚ। ਇੱਕ ਸਿਸਟਮ ਨੂੰ ਜਿਹੜਾ ਸਾਡਾ ਸਟਰਕਚਰ ਸਿਸਟਮ ਅਸੀਂ ਭੁੱਲ ਗਏ ਹਾਂ, ਅਸੀਂ ਉਸ ਨੂੰ ਉਜਾਗਰ ਕਰਨ ਦੀ ਲੋੜ ਹੈ ਕਿ ਕਿੱਦਾਂ ਫੈਸਲੇ ਕੌਮ ਨੂੰ ਲੈਣੇ ਚਾਹੀਦੇ ਨੇ, ਕੌਮੀ ਫੈਸਲੇ ਕਿੱਦਾਂ ਹੋਣੇ ਚਾਹੀਦੇ ਨੇ। ਉੱਥੇ ਇੱਕ ਜਦੋਂ ਉੱਥੇ ਅਸੀਂ ਬੈਠੀਏ, ਪਹਿਲੀ ਗੱਲ ਤੇ ਹੈਗੀ ਕਿ ਹੁਣ ਅੱਜ ਕੱਲ੍ਹ ਕੀ ਹੁੰਦਾ ਹੈ ਕਿ ਤੁਸੀਂ ਮੀਟਿੰਗਾਂ 'ਚ ਜਾਂਦੇ ਹੋ, ਤੁਹਾਡਾ ਜਿਹੜਾ ਰੈਜ਼ੋਲੂਸ਼ਨ ਹੈ ਨਾ ਉਹ ਤਾਂ ਪਹਿਲਾਂ ਇਹਨਾਂ ਨੇ ਤਿਆਰ ਕੀਤਾ ਹੁੰਦਾ ਕਿ ਜੀ ਅਸੀਂ ਮੀਟਿੰਗ ਦੇ ਅਖੀਰ 'ਚ ਅਸੀਂ ਆਹ ਰੈਜ਼ੋਲੂਸ਼ਨ ਪੜ੍ਹ ਦੇਣਾ ਤੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਕਰਕੇ ਆਪਾਂ ਚਲੇ ਜਾਣਾ। ਨਾ, ਇੱਦਾਂ ਨਹੀਂ ਫੈਸਲੇ ਹੁੰਦੇ। ਸਿੱਖ ਕੌਮ ਉਹਦੇ ਤੇ ਡਿਲੀਬਰੇਟ ਕਰੇਗੀ, ਉਹਦੇ ਤੇ ਆਪਣੇ ਵਿਚਾਰ ਰੱਖੇਗੀ, ਜਿਹੜੇ ਬੰਦੇ ਉੱਥੇ ਬੈਠੇ ਨੇ, ਤੇ ਉਹਨਾਂ ਉਸ ਜਿਹੜਾ ਇਕੱਠ ਹੁੰਦਾ ਹੈ ਉਹਦੇ ਵਿੱਚੋਂ ਪਹਿਲਾਂ ਤਾਂ ਜਿਹੜਾ ਪੁਰਾਤਨ ਸਿਸਟਮ ਸੀਗਾ ਕਿ ਵੀ ਆਪਾਂ ਪੰਜ ਬੰਦਿਆਂ ਨੂੰ ਚੁਣੀਏ, ਇਕੱਠ ਵਿੱਚੋਂ ਚੁਣੀਏ, ਜਿਹੜੇ ਕਿ ਪੰਜ ਪਿਆਰੇ, ਪੰਜ ਪ੍ਰਧਾਨੀ ਦੀ ਆਪਾਂ ਗੱਲ ਕਰਦੇ ਹਾਂ, ਉਹ ਪੰਜ ਪਿਆਰੇ ਚੁਣੇ ਜਾਂਦੇ ਨੇ। ਬੰਦੇ ਆਪਣੇ ਜਿਹੜੇ ਨੇ ਸੰਸਥਾਵਾਂ ਦੇ, ਭਾਵੇਂ ਉਹ ਨੁਮਾਇੰਦੇ ਹੋਣ ਭਾਵੇਂ ਉੱਦਾਂ ਵੀ ਇੰਡੀਵਿਜੂਅਲ ਹੋਣ, ਉਹ ਆਪਣੇ ਵਿਚਾਰ ਰੱਖਦੇ ਨੇ। ਉਹਨਾਂ ਵਿਚਾਰਾਂ ਨੂੰ ਵੇਖ ਕੇ ਫਿਰ ਆ ਜਿਹੜੇ ਪੰਜ ਹੁੰਦੇ ਨੇ ਇਹ ਉਸ ਹਿਸਾਬ ਨਾਲ ਜਾ ਕੇ ਤੇ ਆਪਣਾ ਇੱਕ ਖਲੜਾ ਤਿਆਰ ਕਰਦੇ ਨੇ। ਇਹ ਵੀ ਨਹੀਂ ਜ਼ਰੂਰੀ, ਪੁਰਾਤਨ ਸਮੇਂ ਤੇ ਇਹ ਵੀ ਹੋਇਆ ਕਿ ਜਦੋਂ ਉੱਥੇ ਸਰਬੱਤ ਖਾਲਸਾ ਸੱਦਿਆ ਗਿਆ ਤੇ 18-18 ਦਿਨ ਉੱਥੇ ਸਿੱਖ ਨਹੀਂ ਉੱਠੇ ਸੀਗੇ ਜਦ ਤਾਈਂ ਫੈਸਲਾ ਨਹੀਂ ਹੋਇਆ ਸੀਗਾ ਕੌਮ ਲਈ।
ਸੋ ਆਪਾਂ ਨੂੰ ਇਹ ਜਿਹੜੀ ਕਾਹਲੀ ਪਈ ਹੁੰਦੀ ਹੈ ਨਾ ਕਿ ਵੀ ਆਪਾਂ ਅੱਜ ਸਾਨੂੰ ਇਹ ਸਮੱਸਿਆ ਆਈ ਹੋਈ ਹੈ ਜੀ, ਪਰ ਅੱਜ ਹੀ ਜੀ ਅਸੀਂ 2 ਘੰਟਿਆਂ 'ਚ ਬਹਿ ਕੇ ਅਸੀਂ ਇਹਦਾ ਫੈਸਲਾ ਕਰ ਲਈਏ। ਨਹੀਂ ਭਈ, ਤੁਸੀਂ ਸਾਰਿਆਂ ਦੀ ਰਾਏ ਤਾਂ ਲਓ। ਜਿਹੜੇ ਉੱਥੇ ਇਕੱਠੇ ਹੋਏ ਨੇ, ਤੁਸੀਂ ਸਮੁੱਚੇ ਸਿੱਖ ਪੰਥ ਦੀ ਰਾਏ ਲੈਣੀ ਚਾਹੀਦੀ ਹੈ। ਤੁਸੀਂ ਦੇਖੋ, ਆਪਣੇ ਤੁਹਾਡੇ ਕੋਲ ਰਹਿਤ ਮਰਿਆਦਾ ਦੀ ਗੱਲ ਆਪਾਂ ਕਰੀਏ, 9 ਸਾਲ ਲੱਗੇ ਉਸ ਟਾਈਮ। 36 ਚ ਸ਼ੁਰੂ ਹੋਈ ਤੇ 45 ਚ ਜਾ ਕੇ ਉਹਦਾ ਖਰੜਾ ਤਿਆਰ ਹੋ ਕੇ ਤੇ ਕੌਮ ਨੇ ਇਖਤਿਆਰ ਕੀਤਾ। ਕਿਉਂ? ਉਸ ਟਾਈਮ ਉਹਨਾਂ ਨੇ ਸਾਰੇ ਸਮੁੱਚੇ ਸਿੱਖ ਪੰਥ ਤੋਂ ਰਾਇਆਂ ਮੰਗੀਆਂ, ਭਾਵੇਂ ਚਿੱਠੀਆਂ ਰਾਹੀਂ ਜਾਂਦਾ ਸੀਗਾ, ਭਾਵੇਂ ਬੰਦੇ ਮਲੇਸ਼ੀਆ 'ਚ ਬੈਠੇ ਆਪਣੀ ਆਪਣੀ ਰਾਏ ਦੇ ਰਹੇ ਸੀਗੇ, ਭਾਵੇਂ ਕਿੱਥੇ ਹੋਰ, ਪਰ ਉਹਨਾਂ ਨੇ ਇਹ ਸਿਸਟਮ ਸੀਗਾ ਸਿੱਖ ਪੰਥ ਨੂੰ ਆਪਣੇ ਫੈਸਲਾ ਲੈਣ ਦਾ। ਸੋ ਇਹ ਜਿਹੜੀ ਡੈਮੋਕ੍ਰੇਸੀ, ਜਮਹੂਰੀਅਤ ਜਿਹੜੀ ਹੈ, ਇਹ ਤੇ ਗੁਰੂ ਸਾਹਿਬ ਨੇ ਸਾਡੇ ਵਿਰਸੇ 'ਚ ਸਾਨੂੰ ਦਿੱਤੀ ਹੋਈ ਹੈ ਤੇ ਅਸੀਂ ਇਹਨੂੰ ਭੁੱਲ ਬੈਠੇ ਹਾਂ। ਅਸੀਂ ਹੁਣ ਸਿਰਫ ਇੱਕ ਧਿਰ ਦੀ ਜਾਂ ਆਪਾਂ ਕਹਿ ਦਿੰਦੇ ਹਾਂ ਕਿ ਵੀ ਉਹ ਅਕਾਲ ਤਖਤ ਜਿਹੜਾ ਹੈਗਾ ਉਹੀ ਜਿਹੜਾ ਫੈਸਲੇ ਲੈ ਅਕਾਲ ਤਖਤ। ਅਸੀਂ ਪਿੱਛੇ ਵੀ ਕੇਪੀ ਇੱਥੇ ਬੈਠਾ, ਕੇਪੀ ਦੇ ਪ੍ਰੋਗਰਾਮ ਤੇ ਅਸੀਂ ਕੁਸ਼ਲਪਾਲ ਦੇ ਮੈਂ ਵੀ ਸੀਗਾ, ਮੈਂ ਵੀ ਉੱਥੇ ਸੀਗਾ ਤੇ ਗੱਲ ਚੱਲੀ ਸੀਗੀ ਕਿ ਵੀ ਕੁਲਦੀਪ ਸਿੰਘ ਜਿਹੜਾ ਅੱਜ ਦਾ ਉੱਥੇ ਗਿਆਨੀ ਹੈਗਾ, ਜਿਹੜਾ ਅਕਾਲ ਤਖਤ ਦਾ ਮੁੱਖ ਸੇਵਾਦਾਰ ਹੈ, ਕਿ ਵੀ ਉਹਨੂੰ ਸਰੋਪਾ ਦੇਣ ਤੋਂ ਰੋਕਤਾ ਸੀਗਾ। ਮੇਰੇ ਖਿਆਲ ਇਸ ਟੌਪਿਕ ਤੇ ਸੀਗਾ। ਤੇ ਮੈਂ ਕਿਹਾ ਜਿਹੜਾ ਮਰਜ਼ੀ ਤੁਸੀਂ, ਗੱਲ ਚੱਲ ਪਈ ਵਿਧੀ ਵਿਧਾਨ ਬਣਾਉਣ ਦੀ, ਉਹ ਮੈਂ ਕਿਹਾ ਵਿਧੀ ਵਿਧਾਨ ਵੀ ਬਣਾ ਲਓ, ਨਿਯੁਕਤੀ ਦਾ ਵੀ ਬਣਾ ਲਓ, ਕਾਰਜ ਖੇਤਰ ਦਾ ਵੀ ਬਣਾ ਦਿਓ, ਸੇਵਾ ਮੁਕਤੀ ਦਾ ਵੀ ਬਣਾ ਲਓ, ਬਟ ਅਕਾਲ ਤਖਤ ਦਾ ਜਿਹੜਾ ਮੁੱਖ ਸੇਵਾਦਾਰ ਹੈ, ਜਥੇਦਾਰ ਹੈ, ਉਹਦਾ ਹੀ ਉਹ ਕੱਲਾ ਫੈਸਲੇ ਲੈਣ ਯੋਗ ਹੋਣਾ ਹੀ ਨਹੀਂ ਚਾਹੀਦਾ। ਜਿਹੜੇ ਫੈਸਲੇ ਲੈਣੇ ਨੇ ਉਹ ਸਮੁੱਚੀ ਸਿੱਖ ਪੰਥ ਨੂੰ ਲੈਣੇ ਨੇ। ਤੇ ਉਹੀ ਗੱਲ ਹੈਗੀ, ਕਿਉਂਕਿ ਅਸੀਂ ਇਸ ਚੀਜ਼ ਦੇ ਉੱਤੇ ਜਿਹੜਾ ਇਹ ਸਟਰਕਚਰਲ ਚੇਂਜ ਹੈ, ਇਹ ਕਿ ਵੀ ਕਿੱਦਾਂ ਅਸੀਂ ਲੋਕਾਂ ਦੀ ਸ਼ਮੂਲੀਅਤ ਕਰੀਏ, ਪੰਥ ਦੇ ਜਿਹੜੀਆਂ ਸਮੱਸਿਆਵਾਂ ਨੇ ਉਹਦੇ ਵਿੱਚ ਲੋਕਾਂ ਦਾ ਕਿੱਦਾਂ ਹੱਥ ਹੋਵੇ, ਕਿ ਸਿਰਫ ਉਹਨਾਂ ਨੇ ਆਪਣੇ ਲੀਡਰਾਂ ਨੂੰ ਥੋਪ ਕੇ ਉੱਥੇ ਭੇਜਤਾ ਹੈ ਕਿ ਲੀਡਰ ਜੋ ਮਰਜ਼ੀ। ਦੇਖੋ, ਗੱਲ ਇਦਾਂ ਹੁੰਦੀ ਹੈ ਕਿ ਅਗਰ ਇੱਕ ਬੰਦਾ ਹੋਵੇ, ਦੋ ਬੰਦੇ, ਚਾਰ ਬੰਦੇ ਹੋਣ ਨਾ, ਉਹਨਾਂ ਨੂੰ ਦਬਕਾਇਆ ਵੀ ਜਾਂਦਾ ਹੈ, ਉਹਨਾਂ ਨੂੰ ਖਰੀਦਿਆ ਵੀ ਜਾਂਦਾ ਹੈ, ਸਭ ਕੁਝ ਹੋ ਸਕਦਾ ਹੈ। ਬਟ ਜਦੋਂ ਪੰਥ ਇਕੱਠੀ ਹੋਵੇ, ਕਿੰਨਿਆਂ ਕੁ ਨੂੰ ਕਰ ਲੈਣਗੇ? ਉਹਨਾਂ ਦੀ ਆਵਾਜ਼ ਸਾਰਿਆਂ ਨੂੰ ਦੱਬ ਲੈਣਗੇ। ਤੇ ਫਿਰ ਜੇ ਅਗਰ ਸਾਡਾ ਪੰਥ ਅਗਰ ਇਸ ਪਾਸੇ ਤੁਰ ਗਿਆ ਤੇ ਫਿਰ ਤੇ ਰੱਬ ਰਾਖਾ ਹੀ ਹੈ। ਪਰ ਉਹ ਨਹੀਂ ਹੋ ਸਕਦਾ, ਕਿਉਂਕਿ ਪੰਥ ਦੇ ਵਿੱਚ ਬੜੇ ਸੱਚੇ ਸੁੱਚੇ ਸਿੱਖ ਹਾਲੀ ਬੈਠੇ ਨੇ। ਤੇ ਇਸ ਕਾਰਨ ਹੀ ਅੱਜ ਦੀ ਡੇਟ ਵਿੱਚ ਜਿਹੜਾ ਪਿੱਛੇ ਆਰਟੀਕਲ ਕੱਢਿਆ ਸੀਗਾ ਕਿ ਪੰਥ ਕਿੱਥੇ ਖੜਾ ਹੈ ਤੇ ਸਿੱਖ ਕਿੱਥੇ ਖੜਾ ਹੈ, ਉਹ ਵੋਕਾ ਦੀ ਜਿਹੜੀ ਗੱਲ ਹੈਗੀ ਨਾ, volatile, uncertain, complex and ambiguous, ਅੱਜ ਇਹ ਸਿਚੁਏਸ਼ਨ ਹੈ ਸਾਡੇ ਪੰਥ ਦੀ। ਕਿਉਂਕਿ ਅਸੀਂ ਆਪਣੇ ਆਪ ਨੂੰ ਹਾਸੋਹੀਣੀ ਗੱਲ ਦੇ ਵਿੱਚ ਲਿਆਂਦਾ ਹੈ ਮਿੰਟ ਮਿੰਟ ਦੇ ਉੱਤੇ। ਅੱਜ ਹੀ ਜਦੋਂ ਆਪਾਂ ਗੱਲ ਕਰ ਰਹੇ ਹਾਂ, ਕੋਈ ਅੱਜ ਪੇਪਰ ਨਿਕਲਿਆ ਕਿ ਜੀ ਉੱਥੇ ਜੀ ਸੁਖਬੀਰ ਨੂੰ ਬਣਾ ਦੇਣਾ। ਉਹ ਬਈ ਮੈਂ ਕਹਿ ਰਿਹਾ ਤੁਸੀਂ ਪਰਸਨਲ ਨਾ ਹੋ, ਸੁਖਬੀਰ ਨੂੰ ਬਣਾ ਦੇਣ ਅਕਾਲੀ ਦਲ ਸੁਖਬੀਰ ਵਾਲੇ, ਤੁਹਾਨੂੰ ਕੀ ਉਹਦੇ ਨਾਲ ਲੈਣਾ ਦੇਣਾ? ਤੁਸੀਂ ਗੱਲ ਕਰਨੀ ਹੈ ਕਿ ਵੀ ਅਸੀਂ ਕੀ ਕਰਨਾ ਹੈ ਬਤੌਰ ਪੰਥ। ਤੁਸੀਂ ਪੰਥ ਦੇ ਉਨੇ ਹੀ ਨੁਮਾਇੰਦੇ ਹੋ ਜਿੱਦਾਂ ਕਿ ਸੁਖਬੀਰ ਬਾਦਲ ਹੈ ਜਾਂ ਕੋਈ ਹੋਰ ਹੈ।
ਤੁਹਾਡਾ ਉਨਾ ਹੀ ਉਹਦੇ ਵਿੱਚ ਵਜਨ ਹੈ, ਤੁਹਾਡਾ ਉਨਾ ਹੀ ਸੇ ਹੈ ਜਿੰਨਾ ਕਿ ਅਗਲਿਆਂ ਦਾ ਹੈਗਾ। ਆਪਣੇ ਆਪ ਨੂੰ ਘੱਟ ਮਤ ਸਮਝੋ। ਤੁਹਾਡੀ ਜਿਹੜੀ ਜ਼ਿੰਮੇਵਾਰੀ ਹੈ, ਤੁਹਾਡਾ ਜਿਹੜਾ ਰੁਤਬਾ ਹੈ, ਉਹ ਉਨਾ ਹੀ ਤਗੜਾ ਹੋਣਾ ਚਾਹੀਦਾ। ਤੇ ਇਹ ਸਾਨੂੰ ਸਮਝਣਾ ਪੈਣਾ ਕਿ ਹੁਣ ਅੱਜ ਤੋਂ ਬਾਅਦ ਸਾਨੂੰ ਜਿਹੜੇ ਵੀ ਪੰਥਕ ਫੈਸਲੇ ਨੇ, ਉਹਦੇ ਵਿੱਚ ਸਾਡੀ ਸ਼ਮੂਲੀਅਤ ਜ਼ਰੂਰੀ ਹੈ। ਗੱਲ ਚੱਲੀ, ਆਪਾਂ ਗੱਲ ਕਰਦੇ ਸੀਗੇ ਕਿ ਵੀ ਪਿੱਛੇ ਰਾਜਦੀਪ ਸਰਦੇਸਾਈ ਆਇਆ ਸੀਗਾ ਇੱਥੇ ਤੇ ਉਹਨੇ ਇੱਕ ਕਿਤਾਬ ਕੱਢੀ ਹੈ ਆਪਣੇ ਇਲੈਕਸ਼ਨ 24 ਦੀ, ਹਯਾਤ ਦੇ ਵਿੱਚ ਉਹਦਾ ਸੀਗਾ ਰਿਲੀਜ਼। ਤੇ ਉਹਨੇ ਬੜੀ ਵਧੀਆ ਗੱਲ ਕੀਤੀ ਕਿ ਵੀ ਉਹੀ ਗੱਲ ਜਿਹੜੇ ਮੇਰੇ ਵੀਰ ਨੇ ਵੀ ਕੀਤੀ ਹੈ ਕਿ ਅੱਜ ਦੀ ਡੇਟ ਵਿੱਚ ਜਿਹੜੀ ਸਰਕਾਰ ਨੇ ਨਾ, ਅਸੀਂ 47 ਚ ਕਹਿੰਦੇ ਤੇ ਹੈਗੇ ਕਿ ਸਾਨੂੰ ਇੰਡੀਪੈਂਡੈਂਸ ਮਿਲਿਆ, ਕਹਿਣ ਦਾ ਭਾਵ ਕਿ ਅਸੀਂ ਸਿਟੀਜ਼ਨ ਬਣ ਗਏ। ਸਿਟੀਜ਼ਨ ਕੌਣ ਹੁੰਦਾ ਹੈ? ਜਿਹੜਾ ਗੁਰੂ ਸਾਹਿਬ ਨੇ ਖਾਲਸੇ ਨੂੰ ਬਣਾਇਆ ਸੀਗਾ, ਖੁਦ ਮੁਖਤਿਆਰ ਇਨਸਾਨ। ਸਿਟੀਜ਼ਨ ਹੁੰਦਾ ਹੈ ਜਿਹੜਾ ਇੱਕ ਸੋਵਰਨ ਬੰਦਾ ਹੁੰਦਾ ਇੱਕ ਦੇਸ਼ ਦਾ। ਬਟ ਅੱਜ ਦੀ ਡੇਟ 'ਚ ਤੁਸੀਂ ਦੇਖ ਲਓ, ਤੁਹਾਨੂੰ ਸਿਟੀਜ਼ਨ ਦਾ ਕੋਈ ਇਖਤਿਆਰ ਹੈਗਾ? ਇਹ ਜਿਹੜੀ ਸਿਆਸਤ ਵਾਲੀ ਪਾਰਟੀਆਂ ਨੇ, ਇਹ ਸਿਰਫ ਤੁਹਾਨੂੰ ਇੱਕ ਵੋਟ ਕੰਨਿਓ ਸਮਝਦੀਆਂ ਨੇ, ਇੱਕ ਸਬਜੈਕਟ ਕੰਨਿਓ ਤੁਹਾਨੂੰ ਇਹ ਵਰਤਿਆ ਜਾਂਦਾ ਹੈਗਾ। ਸਿਟੀਜ਼ਨ ਦਾ ਤੁਹਾਡਾ ਕੋਈ ਮਤਲਬ ਨਹੀਂ ਹੈ। ਤੁਹਾਡਾ ਜਿਹੜੇ ਹੱਕ ਨੇ ਤੁਸੀਂ, ਕਿਉਂਕਿ ਅਸੀਂ ਬੁਲੰਦ ਹੀ ਨਹੀਂ ਕਰਦੇ ਇਕੱਠੇ ਹੋ ਕੇ। ਜਿਹੜੀ ਗੱਲ ਇੱਥੇ ਬਾਰ-ਬਾਰ ਹੋਏਗੀ ਵੀ ਤੇ ਹੋਈ ਵੀ ਹੈ ਕਿ ਜਦ ਤਾਈਂ ਸਿੱਖ ਜਿਹੜਾ ਹੈਗਾ ਉਹ ਇਕੱਠਾ ਨਹੀਂ ਹੋਊਗਾ, ਤਦ ਤਾਈਂ ਤੁਹਾਨੂੰ ਇਦਾਂ ਹੀ ਆਪਣੇ ਆਪ ਨੂੰ ਤੁਸੀਂ ਕਹਿ ਲਓ ਨਿਰਾਸ਼ਾ ਵੱਲ ਜਾਂ ਤੁਹਾਨੂੰ ਕਹਿ ਲਓ ਕਿ ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਨੇ, ਤੁਹਾਡੇ ਉਹ ਜਿਹੜੀ ਗੱਲ ਕੀਤੀ ਕਿ ਵੀ ਉਹਨਾਂ ਨੇ ਨਾਗਾਲੈਂਡ ਵਾਲਿਆਂ ਨਾਲ ਗੱਲ ਕਰ ਲਈ। ਕਿਉਂ ਨਾਗਾਲੈਂਡ ਵਾਲਿਆਂ ਨਾਲ ਗੱਲ ਕਰ ਲਈ? ਕਿਉਂਕਿ ਜਿੱਦਾਂ ਸਿਮਰਨਜੀਤ ਨੇ ਕਿਹਾ ਕਿ ਵੀ ਉੱਥੇ ਇਕੱਠੇ ਸੀਗੇ, ਯੂਨਿਟੀ ਸੀਗੀ। ਜੇ ਸਿੱਖ ਇਕੱਠਾ ਹੋ ਜਾਏ ਤਾਂ ਕੋਈ ਜ਼ਰੂਰਤ ਹੈ ਕਿ ਵੀ ਸਰਕਾਰ ਤੁਹਾਡੇ ਨਾਲ ਗੱਲ ਨਾ ਕਰੇ? ਉਹਨਾਂ ਨੂੰ ਪਤਾ ਹੈ ਕਿ ਵੀ ਅਸੀਂ ਖੇਰੂ ਖੇਰੂ ਹੋਏ ਪਏ ਹਾਂ, ਇੱਕ ਪਾਰਟੀ, ਦੂਜੀ ਪਾਰਟੀ, ਤੀਜੀ ਪਾਰਟੀ। ਇਦਾਂ ਹੀ ਇੱਕ ਮੇਰਾ ਦੋਸਤ ਆਇਆ ਸੀਗਾ, ਡਾਕਟਰ ਗੁਰਨਾਮ ਸਿੰਘ ਇੰਗਲੈਂਡ ਤੋਂ, ਉਹਨਾਂ ਨੇ ਕੱਲ ਹੀ ਮੈਨੂੰ ਇੱਕ ਭੇਜਿਆ ਬੜਾ ਵਧੀਆ। ਉਹਨੇ ਲਿਖਿਆ ਹੈ ਕਿ "Who is the true leader of the Sikh Panth?" ਕਹਿੰਦੇ ਅਸੀਂ ਹੈਗੇ ਨਾ ਕਿ ਵੀ ਅਸੀਂ ਹਰ ਇੱਕ ਬੰਦਾ ਸਮਝਦਾ ਮੇਰੀ ਧਿਰ ਜੀ, ਮੈਂ ਨਾ। ਕਹਿੰਦੇ "There is much debate today ਕਿ ਕੌਣ ਲੀਡਰ ਹੈਗਾ ਸਿੱਖ ਪੰਥ ਦਾ, ਅਕਾਲੀ ਦਲ ਹੈ, ਐਸਜੀਪੀਸੀ ਹੈ, ਜਥੇਦਾਰ ਹੈ, ਦਮਦਮੀ ਟਕਸਾਲ ਹੈ, ਬੁੱਢਾ ਦਲ ਹੈ, ਕੌਣ ਹੈ? ਕਹਿੰਦੇ ਨਹੀਂ, ਕਹਿੰਦਾ ਇੱਕੋ ਹੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਇਹ ਤੁਹਾਡਾ ਟਰੂ ਲੀਡਰ ਹੈ ਸਿੱਖ ਪੰਥ ਦਾ, ਜਿਹਦੇ ਵਿੱਚ ਜਿਹਨੂੰ ਕੁਝ, he says, "There is only one true leader of the Sikhs, one who is unelected, requires no political patronage, harbors no hatred or enmity towards any individual or group, and stands as a timeless reservoir of wisdom and spiritual guidance." Bhai Gurdas ji ਜਿੱਦਾਂ ਲਿਖਦੇ ਨੇ, "ਸਤਿਗੁਰ ਆਗੂ ਜਾਣੀਏ, ਬਾਂਹ ਪਕੜ ਅੰਧਲੇ ਉਧਾਰੇ।" ਸੋ ਤੁਹਾਡਾ ਸਾਡਾ ਲੀਡਰ ਸਿਰਫ ਇੱਕੋ ਹੀ ਹੈ, ਸਾਡਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਤੇ ਅਸੀਂ ਕਹਿੰਦੇ ਤੇ ਅਸੀਂ ਸਾਰੇ ਹਾਂ, ਜਦੋਂ ਅਸੀਂ ਇਕੱਠੇ ਹੁੰਦੇ ਹਾਂ ਕੋਈ ਇਕੱਠ 'ਚ, ਕਿ ਜੀ ਅਸੀਂ ਤੇ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹਾਂ, ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹਾਂ ਹੈਗੇ, ਬਟ ਵਾਕਈ ਅਸੀਂ ਸਮਰਪਿਤ ਹਾਂ? ਸਾਡੀ ਹਉਮੈ ਕਿੱਥੇ ਚਲੀ ਜਾਂਦੀ ਹੈ? ਬਾਹਰ ਉੱਥੋਂ ਜਾਂਦਿਆਂ ਸਾਰ, ਦਰਬਾਰ ਹਾਲ ਤੋਂ ਬਾਹਰ ਜਾਂਦਿਆਂ ਸਾਰ ਹਉਮੈ ਸਾਡੀ ਇੱਥੇ ਆ ਜਾਂਦੀ ਹੈ। ਨਾ ਜੀ, ਆਹ ਤੇ ਮੇਰੀ ਧਿਰ ਹੈ ਜੀ, ਮੈਂ ਇਹਦੀ ਗੱਲ ਕਿਉਂ ਮੰਨਾਂ? ਮੈਂ ਇਹਦੀ ਜਿਹੜੀ ਗੱਲ ਇੱਥੇ ਪਹਿਲਾਂ ਚੱਲੀ ਸੀ, ਕੁਸ਼ਲਪਾਲ ਨੇ ਗੱਲ ਕੀਤੀ ਸੀਗੀ, ਜਿਹੜੇ ਸਰਦਾਰ ਜਸਵੰਤ ਸਿੰਘ ਕਹਿੰਦੇ ਸੀਗੇ ਸੰਵਾਦ ਦੀ ਗੱਲ, ਜਿਹੜੀ ਗੁਰੂ ਨੇ ਸਾਨੂੰ ਸਭ ਤੋਂ ਅਹਿਮ ਸਿੱਖਿਆ ਦਿੱਤੀ ਸੀਗੀ ਕਿ ਜਦ ਤਾਈਂ ਤੁਸੀਂ ਸੰਵਾਦ ਨਹੀਂ ਕਰੋਗੇ। ਮੇਰੇ ਫਾਦਰ ਸਾਹਿਬ ਵੀ ਕਹਿੰਦੇ ਸੀਗੇ, ਕਹਿੰਦੇ ਡਿਸਕਸ਼ਨ ਕਰਨਾ ਬੜਾ ਜ਼ਰੂਰੀ ਹੈ ਤੇ ਡਿਸਕਸ਼ਨ ਦੇ ਵਿੱਚ ਇਹ ਵੀ ਹੋ ਸਕਦਾ ਹੈ ਕਿ you can agree to disagree, ਲੜਾਈ ਨਹੀਂ ਕਰਨੀ, you can agree to disagree, ਤੇ ਤੁਸੀਂ ਬਾਹਰ ਚਲੇ ਜਾਓ। ਸੋ ਇਹ ਸਾਡਾ ਜਿਹੜਾ ਨਜ਼ਰੀਆ ਹੈ ਨਾ ਸਿੱਖੀ, ਅਸੀਂ ਨਾ, ਮੇਰਾ ਖਿਆਲ ਹੈ ਗੁਰੂ ਦੀ ਜਿਹੜੀ ਸਿੱਖਿਆ ਹੈ ਨਾ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਿਰਫ ਇੱਕ ਦੇਹੀ ਰੂਪ ਦੇ ਵਿੱਚ ਅਸੀਂ ਅੱਜ ਸਵੀਕਾਰ ਕਰ ਰਹੇ ਹਾਂ, ਪੂਜ ਰਹੇ ਹਾਂ। ਜਿਹੜੀ ਸਿੱਖਿਆ ਹੈ ਉੱਥੇ ਜਿਹੜਾ ਸਾਨੂੰ ਗਿਆਨ ਦਿੱਤਾ ਹੈ ਗੁਰੂ ਨੇ, ਉਸ ਪਾਸੇ ਸਾਡਾ ਧਿਆਨ ਨਹੀਂ ਜਾ ਰਿਹਾ। ਤੇ ਜੇ ਜਾਏਗਾ ਤੇ ਇਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਨੇ, ਇਹ ਤੇ ਬਹੁਤ ਛੋਟੀਆਂ ਰਹਿ ਜਾਣਗੀਆਂ। ਸੋ ਮੈਂ ਇਹ ਬੇਨਤੀ ਕਰਦਾ ਹਾਂ ਕਿ ਆਪਾਂ ਨੂੰ ਜਿੱਥੇ ਅਕਾਲ ਤਖਤ ਨੂੰ ਆਪਾਂ ਨੂੰ ਖੁਦ ਮੁਖਤਿਆਰ ਬਣਾਉਣਾ ਚਾਹੀਦਾ ਹੈ, ਨੋ ਡਾਊਟ, ਉਹਦੀ ਪ੍ਰਭੂਸੱਤਾ ਕਾਇਮ ਕਰਨੀ ਚਾਹੀਦੀ ਹੈ। ਤੇ ਇੱਕ ਗੱਲ ਤੇ ਸਪਸ਼ਟ ਹੈ, ਲੋਕੀ ਇੱਥੇ ਗੱਲ ਕਰਦੇ ਨੇ ਐਸਜੀਪੀਸੀ, ਐਸਜੀਪੀਸੀ ਦਾ ਜਿਹੜਾ ਐਕਟ ਹੈ, ਜਿਹੜੀ ਗੱਲ ਚੱਲੀ ਹੈ ਕਿ ਉਹਦੇ ਵਿੱਚ ਅਮੈਂਡਮੈਂਟ ਕਿਉਂ ਨਹੀਂ ਹੋਈ। ਤੇ ਪਹਿਲੀ ਅਮੈਂਡਮੈਂਟ ਮੈਂ ਕਹਾਂਗਾ ਕਿ ਜਿਹੜਾ ਵੀ ਹੁਣ ਅੱਗੇ, ਮੈਂ ਤਾਂ ਕਹਿੰਦਾ ਹੁਣ ਵੀ ਜਿਹੜੀ ਸਮੁੱਚੇ ਉੱਥੇ ਬੈਠੇ ਨੇ, ਉਹ ਵੀ ਆਪਣੀ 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 ਜ਼ਮੀਰ ਨੂੰ ਥੋੜ੍ਹਾ ਜਿਹਾ ਹਲੂਣਾ ਦੇਣ ਤੇ ਕਹਿਣ ਕਿ ਵੀ ਸਾਡੇ ਲਈ ਅਕਾਲ ਤਖਤ ਤੇ ਐਸਜੀਪੀਸੀ ਅੱਡ। ਅਕਾਲ ਤਖਤ ਸਮੁੱਚੇ ਸਿੱਖ ਪੰਥ ਦਾ, ਉਹ ਸਮੁੱਚੇ ਸਿੱਖ ਪੰਥ ਦੀ ਨੁਮਾਇੰਦਗੀ ਕਰਦਾ ਹੈ। ਐਸਜੀਪੀਸੀ ਸੰਭਾਲੇ ਆਪਣੇ ਗੁਰਦੁਆਰੇ ਇੱਥੇ ਪੰਜਾਬ ਦੇ ਹੈਗੇ, ਜਿੱਦਾਂ ਮੇਰੇ ਵੀਰ ਨੇ ਕਿਹਾ ਇੱਕ ਹਰਿਆਣੇ ਦਾ ਹੋ ਗਿਆ, ਚੰਡੀਗੜ੍ਹ ਦੇ ਹੋ ਗਏ, ਸੰਭਾਲ ਲਓ। ਬਟ ਅਕਾਲ ਤਖਤ ਨੂੰ ਡਾਈਵੋਰਸ ਚਾਹੀਦਾ ਐਸਜੀਪੀਸੀ ਤੋਂ, ਕਿਉਂਕਿ ਉੱਥੇ ਜਿਹੜੇ ਫੈਸਲੇ ਹੋਣਗੇ, ਇਹ ਵੀ ਕਹਿੰਦਿਆਂ ਹੋਇਆਂ, ਦੇਖੋ ਸਰਬੱਤ ਖਾਲਸੇ ਦੀ ਗੱਲ ਚੱਲੀ ਹੈ ਕਿ ਫੈਸਲੇ ਹੋਣਗੇ ਸਰਬੱਤ ਖਾਲਸੇ ਰਾਹੀਂ। ਠੀਕ ਹੈ, ਅਗਰ ਅੱਜ ਅਕਾਲ ਤਖਤ ਐਸਜੀਪੀਸੀ ਦੇ ਸਮਝੋ ਗ੍ਰਿਫਤ 'ਚ ਹੈਗਾ ਤੇ ਡਜ਼ਨਟ ਮੈਟਰ, ਸਰਬੱਤ ਖਾਲਸਾ ਕਿੱਥੇ ਵੀ ਬੁਲਾਇਆ ਜਾ ਸਕਦਾ। ਪਰ ਸਰਬੱਤ ਖਾਲਸਾ ਜਿੱਦਾਂ ਪਿੱਛੇ ਵੀ ਹੋਇਆ ਸੀਗਾ, ਚਲੋ ਪਹਿਲਾਂ ਮੇਬੀ ਸਮੁੱਚਾ ਨਹੀਂ ਸੀਗਾ ਜਾਂ ਜਿੰਨਾ ਵੀ ਸੀਗਾ ਹੋਇਆ ਸੀਗਾ। ਮੈਂ ਤੁਹਾਨੂੰ ਦੱਸਾਂ, ਇੱਕ ਗਿਆਨੀ ਹਰਪ੍ਰੀਤ ਸਿੰਘ ਨੇ ਜਦੋਂ 2019 ਚ ਉਹਨਾਂ ਨੇ ਕੁਝ ਸਾਡੇ ਨੁਮਾਇੰਦੇ ਜਥੇਬੰਦੀਆਂ ਨੁਮਾਇੰਦਿਆਂ ਨੂੰ ਬੁਲਾਇਆ ਸੀਗਾ ਉੱਥੇ ਅਕਾਲ ਤਖਤ ਦੀ ਬੇਸਮੈਂਟ ਉੱਤੇ, ਦੋ ਜਾਂ ਤਿੰਨ ਮੁੱਦੇ ਰੱਖੇ ਸੀਗੇ। ਦੋ ਤੇ ਮੈਨੂੰ ਯਾਦ ਨੇ। ਇੱਕ ਤਾਂ ਸੀਗਾ ਕਿ ਵੀ ਗੁਰੂ ਸਾਹਿਬ ਦਾ 550ਵਾਂ ਸਾਲ ਸੁਲਤਾਨਪੁਰ ਲੋਧੀ ਕੌਣ ਮਨਾਏਗਾ, ਕਾਂਗਰਸ ਸਰਕਾਰ, ਕਿਉਂਕਿ ਉਸ ਟਾਈਮ ਕੈਪਟਨ ਦੀ ਸਰਕਾਰ ਸੀਗੀ, ਜਾਂ ਐਸਜੀਪੀਸੀ। ਤੇ ਦੂਜਾ ਸੀਗਾ ਕਿ ਵੀ ਗੁਰੂ ਸਾਹਿਬ ਦੀ ਮੂਰਤੀਆਂ ਆ ਗਈਆਂ ਸੀਗੀਆਂ ਚਾਈਨਾ ਤੋਂ, ਉਹਦੇ ਤੇ ਕੀ ਫੈਸਲਾ ਕਰਨਾ ਚਾਹੀਦਾ।
ਉੱਥੇ ਤਕਰੀਬਨ ਅਸੀਂ 300-350 ਬੰਦੇ ਅਕਾਲ ਤਖਤ ਦੀ ਬੇਸਮੈਂਟ ਅਸੀਂ ਇਕੱਠੇ ਹੋਏ ਸੀਗੇ। ਬੰਦੇ ਬੰਬੇ ਤੋਂ ਵੀ ਉਹਨਾਂ ਨੇ ਬੁਲਾਏ ਸੀਗੇ, ਗੁਰਦੁਆਰੇ ਤੋਂ, ਅਸੀਂ ਵੀ ਸਾਰੇ ਅਸੀਂ ਸੀਗੇ ਉੱਥੇ ਤੇ ਅਸੀਂ ਆਪਣੀ ਰਾਏ ਦਿੱਤੀ। ਖੁਸ਼ੀ ਸੀਗੀ ਕਿ ਵੀ ਇੱਕ ਮਿਨੀ ਸਰਬੱਤ ਖਾਲਸਾ ਐਟਲੀਸਟ ਉਜਾਗਰ ਤੇ ਇੱਕ ਸਟੈਪ ਤਾਂ ਲਿੱਤਾ ਨਾ ਕਿ ਸਰਬੱਤ ਖਾਲਸੇ ਵੱਲ ਤੁਰਨ ਲਈ। ਬਟ ਉਹ ਗੱਲ ਉੱਥੇ ਦੇ ਉੱਥੇ ਠੱਪ ਕੇ ਰਹਿ ਗਈ, ਕਿਉਂਕਿ ਜਦੋਂ ਪਤਾ ਹੈ ਕਿ ਵੀ ਜਦੋਂ ਸਿੱਖ ਜਿਹੜਾ ਹੈਗਾ, ਜਦੋਂ ਖਾਲਸਾ ਜਿਹੜਾ ਹੈਗਾ ਇਕੱਠਾ ਹੋਊਗਾ ਤੇ ਉਹ ਫਿਰ ਕਿਸੇ ਧਿਰ ਦੇ ਨਾਲ ਨਹੀਂ, ਉਹ ਫਿਰ ਆਪਣੇ ਗੁਰੂ ਜਿਹੜਾ ਆਪਣਾ ਜਿਹੜਾ ਲੀਡਰ ਹੈ, ਉਹ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਆਪਣੇ ਫੈਸਲੇ ਲਏਗਾ ਤੇ ਫਿਰ ਉਹ ਫਿਰ ਕਿਸੇ ਸ਼ਾਇਦ ਧਿਰ ਨੂੰ ਚੰਗਾ ਨਾ ਲੱਗੇ। ਤੇ ਤਾਂ ਹੀ ਉਹਨਾਂ ਨੇ ਜਿਹੜੀ ਗੱਲ ਵਿਧੀ ਵਿਧਾਨ ਵਾਲੀ ਵੀ ਹੋਈ ਸੀਗੀ, ਉਹ ਇੱਕੋ ਹੀ ਮੀਟਿੰਗ ਹੋਈ ਸੀਗੀ। ਮੈਂ ਕਿਹਾ ਬਲਕਾਰ ਜੀ, ਤੁਸੀਂ ਵੀ ਉਸ ਮੀਟਿੰਗ 'ਚ ਸੀਗੇ 2015 ਚ? ਹੋਈ ਇੱਕੋ ਹੀ ਸੀਗੀ ਦਲਮੇਕ ਸਿੰਘ ਦੇ ਟਾਈਮ ਤੇ। ਤੇ ਉੱਥੇ ਕੀ ਕੀ ਦੱਸਿਆ ਗਿਆ ਸੀਗਾ ਕਿ ਜੀ ਉਹ ਵਿਧੀ ਵਿਧਾਨ ਕੀ ਹੋਣਾ ਚਾਹੀਦਾ, ਬਟ ਮੈਂ ਉਸ ਵਿਧੀ ਵਿਧਾਨ ਵੱਲ ਨਹੀਂ ਜਾਂਦਾ। ਉਹ ਵੀ ਉਹਨਾਂ ਨੇ ਉੱਥੇ ਠੱਪ ਕਰਤੀ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਵੀ ਅਗਰ ਇਹ ਬਣ ਗਿਆ ਤੇ ਉੱਥੇ ਇਹੋ ਜਿਹਾ ਨੁਮਾਇੰਦਾ ਉੱਥੇ, ਇਹੋ ਜਿਹਾ ਸ਼ਖਸ ਉੱਥੇ ਤਾਇਨਾਤ ਹੋ ਗਿਆ ਤੇ ਸਾਡੀ ਉੱਥੇ ਸ਼ਾਇਦ ਗੱਲ ਨਾ ਚੱਲੇ। ਜਿਹੜੇ ਉਹਨਾਂ ਨੇ ਹੁਣ ਦਿਖਾਤੀ ਹੈ, ਠੀਕ ਹੈ, ਭਾਵੇਂ ਇਹਨਾਂ ਦੇ ਬੰਦੇ ਸੀਗੇ, ਉਹਨਾਂ ਨੂੰ ਕਿਸੇ ਨੂੰ ਕਰਤਾ ਲਾਤਾ, whatever, that's a separate matter. But ਕਹਿਣ ਦਾ ਮੇਰਾ ਭਾਵ ਹੈਗਾ ਕਿ ਇਹ ਸਾਨੂੰ ਨਾ ਇਹ ਜਿਹੜਾ ਪੋਲਿਟਿਕਸ ਤੋਂ ਆਪਾਂ ਨੂੰ ਧਰਮ ਵੱਲ ਜਿਹੜੀ ਗੱਲ ਹੈਗੀ ਨਾ, ਆਪਣੀ ਜਿਹੜੀ ਧਾਰਮਿਕ ਜਿਹੜੀ ਸਾਡੀ ਸਮੱਸਿਆਵਾਂ ਨੇ ਤੇ ਪੋਲਿਟਿਕਸ ਦੀ ਵੀ ਗੱਲ ਆ ਜਾਂਦੀ ਹੈ, ਕਿਉਂਕਿ ਸਿੱਖ ਤਾਂ ਦੇਖੋ, ਜਿੱਦਾਂ ਮੈਂ ਕਿਹਾ, ਮੀਰ ਪੀਰ ਦਾ ਸੁਮੇਲ ਹੈ ਤੇ ਸਾਡੇ ਨਾਲ ਪੋਲਿਟਿਕਸ ਵੀ ਸਾਨੂੰ ਅਫੈਕਟ ਕਰਦੀ ਹੈ ਜਿੱਥੇ ਅਸੀਂ ਰਹਿੰਦੇ ਹਾਂ। ਤੇ ਉਹਦੇ ਵਿੱਚ ਵੀ ਜੋ ਸਿੱਖ ਦੇ ਫੈਸਲੇ ਨੇ, ਜੋ ਪੰਥ ਦੇ ਫੈਸਲੇ ਨੇ, ਉਹ ਵੀ ਅਹਿਮ ਹੁੰਦੇ ਨੇ, ਕਿਉਂਕਿ ਉਹਨਾਂ ਦੇ ਉੱਤੇ ਵੀ ਇਹਨਾਂ ਨੂੰ ਗੌਰ ਕਰਨਾ ਪੈਣਾ ਹੈ। ਭਾਵੇਂ ਪਾਣੀਆਂ ਦਾ ਮਸਲਾ ਹੋਵੇ ਪੰਜਾਬ ਦਾ, ਜੇ ਪੰਥ ਇੱਥੇ ਇਕੱਠਾ ਹੋ ਕੇ ਜਾਂ ਅਕਾਲ ਤਖਤ ਤੇ ਇਕੱਠਾ ਹੋ ਕੇ ਉਹਦੇ ਤੇ ਕੁਝ ਨਿਰਣਾ ਲੈਂਦਾ ਤੇ ਤੁਸੀਂ ਕਹਿੰਦੇ ਹੋ ਕਿ ਕੋਈ ਸਰਕਾਰ ਨੂੰ ਉਹਦੇ ਵੱਲ ਵੇਖਣਾ ਨਹੀਂ ਚਾਹੀਦਾ ਸੀਗਾ, ਬਟ ਕਿਸੇ ਕਿੰਨੇ ਕੀਤਾ? ਅੱਡ ਅੱਡ ਜਥੇਬੰਦੀਆਂ, ਭਾਵੇਂ ਉਹ ਕਿਸਾਨ ਦੀ ਜਥੇਬੰਦੀਆਂ ਨੇ, ਉਹ ਕਦੀ ਕਿਸੇ ਨੇ ਕਰਤਾ, ਕਦੀ ਕਿਸੇ ਨੇ ਕਰਤਾ। ਅਸੀਂ ਇੰਸਟੀਚਿਊਟ ਆਫ ਸਿੱਖ ਸਟੱਡੀਜ਼ ਨੇ ਸੈਮੀਨਾਰ ਕਰਾਤਾ, ਅਸੀਂ ਉਹਦੇ ਤੇ ਪੇਪਰ ਕੱਢਤਾ। ਸੋ ਉਹ ਜੀ ਗੱਲਾਂ ਚਲੋ ਚਲਦੀਆਂ ਰਹਿੰਦੀਆਂ ਨੇ, ਬਟ ਜਦ ਤਾਈਂ ਇੱਕ ਯੂਨੀਫਾਈਡ ਸਿੱਖ ਪੰਥ ਇਕੱਠਾ ਨਹੀਂ ਹੋਊਗਾ ਐਂਡ ਸਮੁੱਚੇ ਤੌਰ ਤੇ ਇੱਕ ਯੂਨੀਫਾਈਡ ਤੌਰ ਤੇ ਫੈਸਲੇ ਨਹੀਂ ਲਊਗਾ, ਕਿਸੇ ਨੇ ਤੁਹਾਡੀ ਗੱਲ ਨਹੀਂ ਸੁਣੀ। ਤੁਹਾਡੀ ਜਿਹੜੀ ਬੁੱਕਤ ਹੈ, ਮੈਂ ਤਾਂ ਕਹਿੰਦਾ ਸਿੱਖਾਂ ਦੀ ਬੁੱਕਤ ਹੀ ਨਹੀਂ ਰਹਿ ਗਈ ਅੱਜ ਹਿੰਦੁਸਤਾਨ ਦੇ ਵਿੱਚ। ਤੁਸੀਂ ਇੱਕ ਡਿਸਇਨਫੈਂਟਰਾਈਜ਼ਡ ਲੋਟ ਬਣ ਗਏ ਹੋ as far as the center is concerned. ਕੌਣ ਤੁਹਾਡੇ ਨਾਲ ਗੱਲ ਕਰਦਾ ਅੱਜ? ਜਿਹਦੇ ਨਾਲ ਉਹਨਾਂ ਨੇ ਗੱਲ ਕਰਨੀ ਹੈ, ਉਹ ਉਹਨਾਂ ਦੇ ਬੰਦੇ ਨੇ। ਉਹ ਕਹਿੰਦੇ ਨੇ ਹਾਂ ਜੀ, ਅਸੀਂ ਤੇ ਲੋਕਾਂ ਨੂੰ, ਦੁਨੀਆ ਨੂੰ ਤਾਂ ਦੱਸਣ ਲਈ ਤਾਂ ਉਹ ਦੱਸ ਦਿੰਦੇ ਨੇ ਕਿ ਵੀ ਆਹ ਦੇਖੋ ਜੀ, ਅਸੀਂ ਜੀ ਇਹ ਸਿੱਖ ਦਾ ਚਿਹਰਾ ਜੀ ਹੈ ਜੀ, ਦੇਖੋ ਜੀ ਸਾਡੀ ਸਰਕਾਰ 'ਚ ਫਿਰਦਾ ਜੀ, ਆਹ ਹੈਗਾ ਜੀ, ਉਹ ਹੈਗਾ। ਇਹ ਤੇ ਸਿਰਫ ਸਿਮੈਂਟਿਕਸ ਨੇ ਦੁਨੀਆ ਨੂੰ ਦੱਸਣ ਲਈ। ਉਹਨਾਂ ਦੀ ਕੋਈ ਗੱਲ ਚੱਲਦੀ ਹੈ ਉੱਥੇ ਜਾਂ ਤੁਹਾਡੀ ਕੋਈ ਗੱਲ ਚੱਲਦੀ ਹੈ? ਤੁਹਾਡੀ ਗੱਲ ਲੈ ਕੇ ਜਾਂਦੇ ਨੇ ਉੱਥੇ? ਨਹੀਂ ਕਰਦੇ। ਸੋ ਮੇਰਾ ਕਹਿਣ ਦਾ ਭਾਵ ਹੈਗਾ ਕਿ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਹੈ ਤੇ ਇਕੱਠੇ ਹੋਏ ਬਗੈਰ ਤੇ ਗੁਰੂ ਗ੍ਰੰਥ ਸਾਹਿਬ ਨੂੰ ਸਿਰਫ ਆਪਣਾ ਆਗੂ, ਆਪਣਾ ਲੀਡਰ, ਆਪਣਾ ਬਣ ਕੇ, ਆਪਣਾ ਗੁਰੂ ਨੂੰ ਸਮਝ ਕੇ ਆਪਾਂ ਨੂੰ ਅੱਗੇ ਤੁਰਨਾ ਪੈਣਾ ਹੈ ਤੇ ਤਾਂ ਹੀ ਸਾਡਾ ਫੈਸਲਾ ਹੈ, ਤਾਂ ਹੀ ਸਾਡੀ ਸਿੱਖ ਕੌਮ ਨੂੰ ਅੱਗੇ ਨੂੰ ਵੀ ਅਸੀਂ ਆਪਣਾ ਕੋਈ ਭਵਿੱਖ ਜਿਹੜਾ ਹੈਗਾ ਉਹ ਸੁਨਹਿਰਾ ਬਣਾ ਸਕਾਂਗੇ, ਜਿੱਦਾਂ ਪੁਰਾਤਨ ਸਿੱਖ ਕਰਦੇ ਸੀਗੇ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਗੱਲ ਕੀਤੀ ਹੈ ਕਿ ਆਪਸ ਵਿੱਚ ਜਿਹੜੀ ਗੱਲ ਚੱਲੀ ਹੈ ਕਿ ਆਪਸ ਵਿੱਚ ਭਿੰਨ ਭੇਦ ਹੋਣ ਦੇ ਬਾਵਜੂਦ ਮਿਸਲਾਂ ਇਕੱਠੀਆਂ ਹੁੰਦੀਆਂ ਸੀਗੀਆਂ ਅਕਾਲ ਤਖਤ ਦੇ ਉੱਤੇ, ਉੱਥੇ ਬੈਠ ਕੇ ਤੇ ਪੰਥ ਨੂੰ ਜਿਹੜੇ ਦਰਪੇਸ਼ ਕੁਝ ਚੁਣੌਤੀਆਂ ਸੀਗੀਆਂ, ਉਹਨਾਂ ਦੇ ਉੱਤੇ ਇਕੱਠੇ ਬੈਠ ਕੇ ਮਿਸਲ। ਹਾਂ, ਇਹ ਜਾਣਦਿਆਂ ਮੈਂ ਤੁਹਾਨੂੰ ਜ਼ਰੂਰ ਦੱਸ ਦਵਾਂ, ਮਿਸਲ ਇੱਕ ਅਰਬੀ ਦਾ ਲਫ਼ਜ਼ ਹੈਗਾ, ਉਹਦਾ ਮਾਇਨਾ ਹੈ ਬਰਾਬਰ। ਸੋ ਬਰਾਬਰ ਤੌਰ ਤੇ ਉੱਥੇ ਇਕੱਠੇ ਹੋ ਕੇ ਉਹ ਫੈਸਲੇ ਲੈਂਦੇ ਸੀਗੇ ਕਿ ਵੀ ਆਹ ਸਾਡੀ ਪੰਥ ਨੂੰ ਇਹ ਚੁਣੌਤੀ ਦਰਪੇਸ਼ ਹੈ, ਆਪਾਂ ਇਹਨੂੰ ਕਿੱਦਾਂ ਨਜਿੱਠਣਾ ਹੈਗਾ, ਤੇ ਬਰਾਬਰ ਹੋ ਕੇ ਫੈਸਲੇ ਤੋਂ ਬਾਅਦ ਉਹਦੇ ਤੇ ਅਮਲ ਕਰਦੇ ਸੀਗੇ। ਬਰਾਬਰ ਹੋ ਕੇ, ਗੱਲ ਹੈ ਬਰਾਬਰ ਹੋ ਕੇ, ਬਰਾਬਰ ਦਾ ਮਤਲਬ ਯੂਨਿਟੀ। ਆਪਾਂ ਨੂੰ ਇਸ ਪਾਸੇ ਤੁਰਨਾ ਪੈਣਾ ਹੈ। ਜੇ ਆਪਾਂ ਨਹੀਂ ਤੁਰੀਏ ਤਾਂ ਆਪਾਂ ਇਦਾਂ ਹੀ ਭਾਵੇਂ ਜਿੰਨੀਆਂ ਮਰਜ਼ੀ ਆਪਾਂ ਕਾਨਫਰੰਸਸ ਕਰ ਲਾਂਗੇ, ਭਾਵੇਂ ਜਿੰਨੀਆਂ ਮਰਜ਼ੀ ਅਸੀਂ ਇੱਕ ਦੂਜੇ ਵੱਲ ਵੇਖੀ ਜਾਵਾਂਗੇ, ਉਹੀ ਰਹਿ ਜਾਊਗਾ। ਇਕੱਠੇ ਹੋ ਜਾਈਏ।